ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਤੇ ਮੇਰੇ ਕੋਲੋਂ ਨਾ ਹਰਕਰਨ ਸਿੰਘ ਟਿਊਸ਼ਨ ਪੜ੍ਹਦਾ ਏ, ਬਹੁਤ ਪਿਆਰਾ ਬੱਚਾ ਏ, ਇਹ ਸਾਡੇ ਗੁਆਂਢੀਆਂ ਦਾ। ਤੇ ਦੋ ਤਿੰਨ ਚਾਰ ਦਿਨ ਹੋਏ ਟਿਊਸ਼ਨ ਪੜ੍ਹਦੇ ਨੂੰ ਤੇ ਹੁਣ ਆਉਂਦਾ ਮੇਰੇ ਕੋਲ ਪੜ੍ਹਨ। ਤੁਹਾਨੂੰ ਮਿਲਾਉਣਾ ਏ ਹਰਕਰਨ ਸਿੰਘ ਨਾਲ। ਹਰਕਰਨ ਬੋਲ।
मैं हूँ ਹਰਕਰਨ ਸਿੰਘ, मैं पढ़ाई करता हूँ।
ਹੈਲੋ ਕਰ ਦੋ ਸਾਰਿਆਂ ਨੂੰ।
ਹੈਲੋ ਚਾਂਦ।
ਕੀ ਪੜ੍ਹ ਰਿਹਾ ਹਰਕਰਨ? ਕੀ ਪੜ੍ਹ ਰਿਹਾ ਤੂੰ?
ਮੈਂ ਤਾਂ ਮੈंने ਸੰਡੇ ਮੰਡੇ ਲਿਖ ਲਿਆ ਆ।
ਲਿਖ ਰਿਹਾ ਹੈ? ਕੀ ਲਿਖ ਰਿਹਾ ਹੈ?
ਹਾਂ, ਹਾਂਜੀ।
ਸੰਡੇ ਮੰਡੇ? ਹਾਂਜੀ, ਬਹੁਤ ਹੀ ਪਿਆਰਾ ਬੱਚਾ ਏ। ਤੁਹਾਡਾ ਘਰ ਕਿੱਥੇ ਹੈ?
ਮੈਂ ਇੱਥੇ।
ਉੱਧਰ ਹੈ ਨਾ ਤੁਹਾਡਾ ਘਰ?
ਨਹੀਂ, ਇੱਧਰ ਆ।
ਤੇ ਮੇਰੀ ਇੱਕ ਹੋਰ ਡਿਊਟੀ ਲੱਗ ਗਈ ਦੋਸਤੋ।
ਹਾਂ।
ਇਹਨਾਂ ਦੇ ਦਾਦੀ ਜੀ ਕਹਿ ਰਹੇ ਸੀ, ਕਾਫੀ ਕਹਿ ਰਹੇ ਸੀ ਪੜ੍ਹਾ ਦਿਆ ਕਰ ਬੱਚੇ ਨੂੰ, ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਾਲੇ ਮੈਨੂੰ ਵੀ ਥੋੜ੍ਹਾ ਬਹੁਤਾ ਚਲੋ ਥੋੜ੍ਹਾ ਟਾਈਮ ਸਪੈਂਡ ਹੋ ਜਾਂਦਾ, ਬੱਚੇ ਵਧੀਆ ਲੱਗਦੇ ਨੇ।
ਹਾਂ, ਪਿੱਛੇ ਆ।
ਤੇ ਇਸ ਟਾਈਮ ਆ ਜਾਂਦਾ ਮੇਰੇ ਕੋਲ ਹੁਣ।
ਹਾਂ, ਹੁਣ ਆਂਦਾ ਮੈਂ ਤੇ
ਦੇਖੋ, ਇੰਨਾ ਖਰਾਬ ਬੰਦਾ ਨਾ ਮੈਨੂੰ ਹੀ ਪੜ੍ਹਾਉਣ ਲੱਗ ਜੂਗਾ। ਚੱਲ ਲਿਖੋ ਲਿਖੋ, ਪੜ੍ਹਾਈ ਕਰਨੀ ਜਲਦੀ ਜਲਦੀ, ਠੀਕ ਹੈ?
ਹੁਣ ਇਹਨੂੰ ਇਹਨੂੰ ਇੱਧਰ ਕਰ ਦੋ।
ਹਾਂ, ਇੱਥੇ ਆਪਾਂ ਪੜਾਂਗੇ, ਨਾਲੇ ਆਪਣਾ ਕੈਮਰਾ ਚੱਲੂਗਾ। ਹਰਕਰਨ ਸਿੰਘ ਪੜ੍ਹਾਈ ਕਰ ਰਿਹਾ। ਇੱਕ ਜ ਮੇਰੇ ਕੋਲ ਇੱਕ ਗੁੜੀ ਹੋਰ ਆਉਂਦੀ ਸਾਡੇ ਉੱਧਰ ਗੁਆਂਢੀਆਂ ਦੀ ਗੁੜੀਆ ਜਸ਼ਨ, ਤੇ ਉਹ ਸਿਕਸ 'ਚ ਪੜ੍ਹਦੀ ਹੈ।
ਹਾਂ
ਤੁਸੀਂ ਕਿੰਨਵੀਂ 'ਚ ਪੜ੍ਹਦੇ ਹੋ ਹਰਕਰਨ ਸਿੰਘ?
ਹਾਂ। ਮੈਂ ਮੈਂ ਹੂੰ ਇੱਕ ਅੱਜ ਦੇ ਨਹੀਂ ਏ ਏ ਹਾਂ I A B C D E F G H I J K L M N O P Q R S T U V W X Y Z।
ਐਲ ਕੇ ਜੀ 'ਚ। ਚਲੋ ਏ ਬੀ ਸੀ ਸੁਣਾ ਦਿਓ ਕੋਈ poem ਸੁਣਾ। ਵਾਹ, ਗੁੱਡ ਗੁੱਡ। ਕੱਲ੍ਹ ਪਰਸੋਂ ਇੱਕ ਲਾਈਨ ਭੁੱਲਦਾ ਸੀ, ਐਨ ਭੁੱਲਦਾ ਸੀ ਨਾ, ਹੁਣ ਲਰਨ ਹੋ ਗਈ।
ਹਾਂ।
ਬਹੁਤ ਗੁੱਡ ਬੱਚਾ ਹੈ, ਗੁੱਡ ਬੱਚਾ, ਠੀਕ ਹੈ। ਸਾਰਿਆਂ ਨੂੰ ਕਹਿ ਦੋ ਮੈਂ ਗੁੱਡ ਬੱਚਾ ਹਾਂ, ਮੈਂ ਪੜ੍ਹਦਾ ਹਾਂ।
ਹਾਂ, ਮੈਂ ਪੜ੍ਹਦਾ ਹਾਂ ਬਹੁਤ ਅੱਛਾ।
ਤੇ ਸੰਡੇ ਮੰਡੇ ਹੁਣ ਲਿਖ ਰਿਹਾ ਹੈ ਨਾ, ਤੇ ਉਸ ਤੋਂ ਬਾਅਦ ਫਿਰ ਆਪਾਂ ਛੋਟਾ ਬੜਾ ਲਿਖਾਂਗੇ, ਫਿਰ ਆਪਾਂ ਵਨ ਟੂ ਲਿਖਾਂਗੇ, ਫਿਰ ਹੋਰ ਪੜ੍ਹਾਂਗੇ ਸਿਲੇਬਸ ਦੇ ਹਿਸਾਬ ਨਾਲ, ਹੈ ਨਾ।
ਹਾਂ। ਹਾਂ। ਹਾਂ।
ਤੇ ਦੋਸਤੋ, ਮੇਰੀ ਲੱਗ ਗਈ ਇੱਕ ਹੋਰ ਡਿਊਟੀ, ਦੇਖ ਲਓ।
ਹਾਂ।
ਮੈਂ ਕਦੇ ਸੋਚਿਆ ਵੀ ਨਹੀਂ ਸੀ ਟਿਊਸ਼ਨ ਪੜ੍ਹਾਊਂਗਾ ਬੱਚਿਆਂ ਨੂੰ। ਇੱਕ ਹੋਰ ਆਉਂਦੀ ਮੇਰੇ ਕੋਲ ਗੁੜੀਆ, ਉਹ ਅੱਜ ਆਈ ਨਹੀਂ, ਤੇ ਉਹ ਸਿਕਸ 'ਚ ਪੜ੍ਹਦੀ ਹੈ ਤੇ ਹਰਕਰਨ ਪੜ੍ਹਦਾ ਏ ਐਲ ਕੇ ਜੀ 'ਚ, ਹੈ ਨਾ?
ਇੱਕ ਇੱਕ ਅੱਜ ਕੇ ਇੱਕ ਹਾਂ, ਇੱਕ ਅੱਜ ਕੇ ਫਿਰ।
ਯੂ ਐਲ ਕੇ ਜੀ 'ਚ ਪੜ੍ਹਦਾ ਹੈ। ਹਾਂਜੀ, ਤੇ ਹੋਰ ਸੁਣਾ ਹਰਕਰਨ, ਹੋਰ ਸੁਣਾ, ਕੀ ਹਾਲ ਚਾਲ ਹੈ?
ਹਾਂ, ਠੀਕ ਹੈ।
ਹੂੰ, ਬਹੁਤ ਮਸਤੀ ਕਰਦਾ, ਪੜ੍ਹਾਈ ਤੇ ਧਿਆਨ ਦਿਆ ਕਰੋ ਬੇਟਾ।
ਫਿਰ ਤਾਂ ਪੜ੍ਹਾ।
ਮੈਂ ਕੌਣ ਮੈਂ ਕੌਣ?
ਚਾਚੂ। ਆਹ
ਹਾਂਜੀ, ਤੇ
ਚਾਚੂ ਦਾ ਨਾ ਚਾਚੂ ਦਾ ਨਾ ਬੁਲਾਈ ਨਾ ਲਾਈਕ ਕਰ ਦੋ,
ਵੀਡੀਓ ਨੂੰ ਵੀਡੀਓ ਨੂੰ
ਲਾਈਕ ਕਰ ਦੋ ਵੀਡੀਓ ਨੂੰ, ਚੈਨਲ ਨੂੰ ਨਾ ਸਬਸਕ੍ਰਾਈਬ ਕਰ ਦੋ।
ਕੀ ਕਰ ਦੋ?
ਸਹੀ।
ਸਰਪ੍ਰਾਈਜ਼ ਕਰ ਦੋ ਸਰ, ਸਬਸਕ੍ਰਾਈਬ ਕਰ ਦੋ। ਦੇਖ ਲਓ ਕਹਿ ਰਿਹਾ।
ਹਾਂ ਜੀ। ਬਾਤ ਕਰ ਲੋ ਤਾਂ ਤੂੰ ਬਾਤ ਕਰ ਦੋ।
ਆਏ ਬਹੁਤ ਸ਼ੈਤਾਨ ਮੁੰਡਾ ਏ।
ਹੁਣ ਪੜ੍ਹਾਈ ਤੇ ਵੀ ਧਿਆਨ ਦੇ ਲਓ, ਬਹੁਤ ਮਸਤੀ ਕਰ ਲਈ ਹੁਣ।
ਇਸ ਬਾਤ ਕਰਨਾ।
ਤੇ ਅੱਜ ਮੈਂ ਗਿਆ ਸੀ ਆਪਣੇ ਸ਼ਹਿਰ ਤੇ ਉੱਥੋਂ ਆਇਆ ਸੀ, ਆਉਂਦੇ ਹੀ ਇਹ ਇਹ ਆ ਗਏ ਹਰਕਰਨ ਤੇ ਆਪਣੀ ਡਿਊਟੀ ਲੱਗ ਗਈ ਇੱਧਰ ਪੜ੍ਹਾਉਣ ਦੀ। ਇਸ ਟਾਈਮ ਹੁਣ ਰੋਜ਼ ਆਉਂਦਾ ਮੇਰੇ ਕੋਲ।
ਹਾਂ ਹਾਂ।
ਹੋਰ ਦੇਖੋ ਸ਼ੈਤਾਨੀਆਂ ਕਰ ਰਿਹਾ। ਹੋਰ ਫਿਰ ਹੁਣ ਪੜ੍ਹ ਲਈਏ ਆਪਾਂ, ਪੜ੍ਹ ਲਈਏ।
ਹਾਂਜੀ, ਹਾਂ, ਲਾਈਕ ਕਰ। ਹਰੇ ਇੱਥੇ ਨਾ, ਇੱਥੇ ਦੇਖਾਂਗੇ।
ਹੂੰ
ਇਹਨੂੰ ਲਾਈਕ ਕਰ ਦੋ, ਫਿਰ ਦਿਖਾਊਂਗਾ।
ਹੂੰ ਹੁਣ ਨਾ ਸਾਰੇ ਜਣੇ ਆਪਣੀ ਵੀਡੀਓ ਨੂੰ ਖੂਬ ਦੇਖਣਗੇ, ਆਪਣੀ ਵੀਡੀਓ ਨੂੰ ਵਾਇਰਲ ਕਰਨਗੇ।
ਲਾਈਕ ਤਾਂ ਕਰਦਾ। ਹਾਂ
ਆਪਣੀ ਕੋਈ ਵਾਇਰਲ ਨਹੀਂ ਹੋਈ ਨਾ ਵੀਡੀਓ, ਫਿਰ ਸਾਰੇ ਜਣੇ ਸਾਰੇ ਦੇਖਣਗੇ, ਕਹਿਣਗੇ ਹਰਕਰਨ ਤੇ ਬਹੁਤ ਗੁੱਡ ਬੱਚਾ ਹੈ, ਏ ਬੀ ਸੀ ਵੀ ਆਉਂਦੀ ਹੈ, ਛੋਟਾ ਬੜਾ ਵੀ ਆਉਂਦਾ ਹੈ। ਊੜਾ ਐੜਾ ਨਹੀਂ ਆਉਂਦਾ, ਊੜਾ ਐੜਾ ਵੀ ਸਿੱਖਣਾ ਆਪਾਂ, ਠੀਕ ਹੈ?
ਹਾਂ
ਆਪਾਂ ਪੰਜਾਬੀ ਆ, ਊੜਾ ਐੜਾ ਜ਼ਰੂਰੀ ਸਿੱਖਣਾ।
ਹਾਂ, ਹੁਣ ਹੁਣ ਦੱਸ ਲਾਂਗੇ। ਸੋਨਾ ਬਲਾ ਸਾਹ ਨੀ ਬੜੀ ਸੀ ਸਾ ਸੇਲੂ ਬਲਾ ਚੂ ਰੀ ਸੇ ਰੀ ਸੀ ਐਸ ਏ ਰੀ ਐਸ ਐਲ ਕੋ ਸ਼ੋ ਓ ਸ਼ੋ ਔਰ ਤੰਗ ਸੰਗੁਰ ਆਹਾ ਖਾ
ਉਹ ਕਿਆ ਬਾਤ ਹੈ। ਚਲੋ ਬਹਿ ਜਾਓ ਹੁਣ, ਬਸ ਹੁਣ ਟਾਟਾ ਕਰ ਦੋ ਸਾਰਿਆਂ ਨੂੰ।
ਹਮ ਆਦਾ ਕਰ ਦੋ ਆਈ ਵੀ।
ਤੇ ਚਲੋ ਓਕੇ ਦੋਸਤੋ, ਮੈਂ ਪੜ੍ਹਾ ਲਾਂ ਹੁਣ ਬੱਚੇ ਨੂੰ ਥੋੜਾ ਚਿਰ ਹੋਰ, ਤੇ ਉਸ ਤੋਂ ਬਾਅਦ ਫਿਰ ਇਹਨੂੰ ਘਰ ਛੱਡ ਦਾਂਗੇ, ਹਨਾ।
ਹਾਂ, ਤਾਂ ਖਲ ਛੱਡਾਂਗੇ। ਲਾਈਕ ਕਰ ਦੋ।
ਚਲੋ ਬਾਏ, ਸਾਰਿਆਂ ਨੂੰ ਬਾਏ ਕਰ ਦੋ ਅੱਜ।
ਬਾਏ। ਏ ਹਾਂ, ਦੇਖੂਗਾ ਨਾ ਸਾਰੇ ਜੀਵਨ। You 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 you
ਨਾਲ ਬੋਲ ਕੇ ਲਿਖੋ ਬਾਊ, ਠੀਕ ਹੈ?
ਮੈਂ ਮੈਂ ਨਾ ਆ ਪੂਰਾ ਕਰਕੇ ਫਿਰ ਆ ਲਿਖਣਾ ਫਿਰ।
ਹਾਂਜੀ ਹਾਂਜੀ ਹਾਂਜੀ, ਸੋਹਣਾ ਸੋਹਣਾ ਲਿਖਣਾ, ਠੀਕ ਹੈ?
ਈ
ਨਾਲ ਲਰਨ ਵੀ ਕਰਨਾ ਫਿਰ ਆਪਾਂ,
ਈ
ਉੱਚੀ ਉੱਚੀ ਬੋਲ ਕੇ ਲਿਖੀਦਾ, ਠੀਕ ਹੈ?
ਉ
ਫਿਰ ਆਪਾਂ ਜਿਹੜਾ ਸਿਲੇਬਸ ਹੋਊਗਾ ਨਾ, ਉਸ ਚੋਂ ਵੀ ਲਰਨ ਕਰਨਾ, ਠੀਕ ਹੈ?
ਈ
ਅੱਜ ਸੋਹਣਾ ਲਿਖੀਦਾ, ਸੋਹਣਾ ਲਾਈਨ ਦੇ ਵਿੱਚ।
ਈ ਨਹੀਂ, ਮੈਂ ਨਾ ਈ ਹਾਂ ਈ
ਚਲਿਏ ਹਰਕਰਨ, ਛੱਡ ਕੇ ਆਵਾਂ ਤੈਨੂੰ?
ਰੁਕੋ ਆ ਆ।
ਹੂੰ ਚਲੀਏ। ਚਲੋ ਜੀ, ਆਪਾਂ ਚੱਲੇ ਹੁਣ। ਮੁੰਡੇ ਨੂੰ ਲੱਗ ਗਈ ਭੁੱਖ ਹਰਕਰਨ ਨੂੰ। ਫਿਰ ਆਪਾਂ ਆ ਪਿੱਛੇ ਆਈ ਜਾ ਰਹੇ ਯਾਰ। ਓਏ ਚਲੋ ਚਲੋ ਬਾਬੂ, ਪਿੱਛੇ ਚੱਲੋ, ਘਰੇ ਚਲੋ। ਮੈਂ ਹੁਣੇ ਆਉਣਾ ਲੋਮੀ, ਹੁਣੇ ਆਉਣਾ। ਹਾਂ ਹਾਂ, ਦੇਖ ਲਾ ਪਿੱਛੇ ਆ ਗਏ ਨਾ ਆਪਣੇ, ਬੜੇ ਖਰਾਬ ਬੰਦੇ ਨੇ।
ਆ ਬੈਗ ਪਿੱਛੇ ਪਈ ਜਾਂਦੇ ਆ।
ਹੂੰ ਲੋਮੀ ਚਲੋ ਚਲੋ ਕਰ, ਗੱਡੀ ਆ ਗਈ ਕਿਹੜੀ? ਅੱਛਾ ਅੱਛਾ,
ਨਹੀਂ।
ਲੇਬਰ ਜਾ ਰਹੀ ਹੈ। ਪਾਪਾ ਜੀ, ਆਓ ਕੁੱਤੇ ਨੂੰ ਮੋੜਿਓ, ਠੀਕ ਹੈ? ਪਿੱਛੇ ਆ ਰਹੇ ਮੇਰੇ। ਆਪਣੇ ਜ਼ਰੂਰ ਉਹਨਾਂ ਨੇ ਚੱਲ ਜਾਣਾ ਘਰੇ ਹੁਣ। ਤੇ ਆਏ ਦੋਸਤੋ ਸਾਡਾ ਮੋੜ ਇੱਧਰ ਇਹਨਾਂ ਦੇ ਘਰ ਹਨਾ। ਖਾ ਲੈ ਪਿੱਛੂ। ਅੱਜ ਜਿਹੜਾ ਲਰਨ ਕੀਤਾ ਇਹ ਯਾਦ ਕਰਨਾ, ਠੀਕ ਹੈ? ਭੁੱਲਣਾ ਨਹੀਂ ਹੈ ਬਿਲਕੁਲ ਵੀ। ਓਏ ਭੱਜ ਨਾ ਬਹੂ, ਹੱਥ ਫੜ ਲੈ ਮੇਰਾ। ਲੈ ਮੈਂ ਬੈਗ ਬੈਗ ਫੜ ਲੈ, ਬੈਗ ਪਰ ਫੜ ਫੜ ਲੈਣਾ। ਲੈ ਛੱਡ, ਨਹੀਂ ਫੜਨਾ ਹੁਣ ਤੇ ਘਰ ਲੱਗ ਆ ਗਿਆ।
ਕਬੱਡੀ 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 ਕਬੱਡੀ।
ਕਬੱਡੀ ਕਬੱਡੀ ਹੋ ਰਹੀ ਹੈ।
ਕਬੱਡੀ
ਤੇ ਇੱਧਰ ਨੇ ਜੀ ਇਹਨਾਂ ਦੇ ਘਰ। ਟਿਊਜ਼ਡੇ ਦੀ ਸਪੈਲਿੰਗ ਜਿਹੜੀ ਯਾਦ ਕੀਤੀ ਹੈ ਨਾ, ਭੁੱਲਣਾ ਨਹੀਂ, ਕੱਲ ਸੁਣਨੀ ਮੈਂ। ਵੈਨਸਡੇ ਵੀ ਯਾਦ ਕਰਨਾ ਸਭ ਕੁਛ। ਕੀ? ਤੇ ਦੋਸਤੋ ਹਰਕਰਨ ਨੂੰ ਮੈਂ ਛੱਡ ਆਇਆ ਉਹਨਾਂ ਦੇ ਘਰ ਪੜ੍ਹਾ ਕੇ ਹੁਣ ਟਿਊਸ਼ਨ। ਤੇ ਇਸ ਸ਼ਾਮਾਂ ਪੈ ਗਈਆਂ ਹੁਣ ਬਿਲਕੁਲ, ਇੰਨਾ ਕੁ ਟਾਈਮ ਹੋ ਜਾਂਦਾ ਰੋਜ਼। ਤੇ ਤੁਸੀਂ ਦੇਖਿਆ ਇੱਧਰ ਹੈ ਬਾਕੀ ਘਰ ਸਾਡੇ ਪਿੰਡ ਦੇ, ਥੋੜ੍ਹੇ ਘਰ ਇੱਧਰ, ਹਰਕਰਨ ਦਾ ਘਰ ਇੱਧਰ ਸੀ ਤੇ ਆਪਾਂ ਛੱਡ ਕੇ ਆ ਗਏ ਹੁਣ। ਤੇ ਕਰਦੇ ਹਾਂ ਵਲੌਗ ਦਾ ਇੱਥੇ ਐਂਡ। ਦੋਸਤੋ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਪੂਰਾ ਵਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਆਪਾਂ ਜਾ ਰਹੇ ਹਾਂ ਹੁਣ ਆਪਣੇ ਘਰ, ਮਿਲਦੇ ਹਾਂ ਨਵੇਂ ਵਲੌਗ ਵਿੱਚ।